ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਡਾਕਟਰ ਦਲਜੀਤ ਸਿੰਘ ਚੀਮਾ ਨੇ ਕਿਹਾ ਹੈ ਕਿ ਕਈ ਪਾਰਟ ਆਗੂਆਂ ਨੂੰ ਪਾਰਟੀ ਦੇ ਵਿੱਚੋਂ ਕੱਢਣ ਦਾ ਫੈਸਲਾ ਉਹਨਾਂ ਦੀ ਮਜਬੂਰੀ ਬਣ ਗਿਆ ਸੀ, ਕਿਉਂਕਿ ਵਾਰ-ਵਾਰ ਅਪੀਲ ਕਰਨ ਤੇ ਵੀ ਇਹ ਆਗੂ ਪਾਰਟੀ ਦੀ ਗੱਲ ਮੰਨਣ ਦੇ ਲਈ ਤਿਆਰ ਨਹੀਂ ਸਨ। ਉਹਨਾਂ ਦੋਸ਼ ਲਗਾਇਆ ਕਿ ਲੰਬੇ ਸਮੇਂ ਤੋਂ ਇਹ ਆਗੂ ਦੂਜੀਆਂ ਤਾਕਤਾਂ ਦੇ ਇਸ਼ਾਰੇ ਤੇ ਪਾਰਟੀ ਨੂੰ ਨੁਕਸਾਨ ਪਹੁੰਚਾਉਣ ਵਾਲੀਆਂ ਗਤੀਵਿਧੀਆਂ ਦੇ ਵਿੱਚ ਸ਼ਾਮਿਲ ਹਨ।
ਪਾਰਟੀ ਵਿਰੋਧੀ ਗਤੀਵਿਧੀਆਂ ਵਿੱਚ ਹਿੱਸਾ ਲੈਣ ਦੇ ਆਰੋਪ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਨੇ ਆਪਣੇ ਅੱਠ ਸੀਨੀਅਰ ਲੀਡਰਸ ਨੂੰ ਪਾਰਟੀ ਤੋਂ ਬਾਹਰ ਦਾ ਰਾਹ ਦਿਖਾਇਆ ਹੈ। ਇਸ ਮੁੱਦੇ ਉੱਤੇ ਗੱਲ ਕਰਨ ਵਾਸਤੇ ਸਾਡੇ ਨਾਲ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਲੀਡਰ ਡਾਕਟਰ ਦਲਜੀਤ ਚੀਮਾ ਨੇ। ਚੀਮਾ ਸਾਹਿਬ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਮਿਹਰਬਾਨੀ ਜੀ।
ਆ ਕਿਸ ਤਰ੍ਹਾਂ ਦੀਆਂ ਗਤੀਵਿਧੀਆਂ ਜਿਹੜੀਆਂ ਹੈਗੀਆਂ ਸਨ ਪਾਰਟੀ ਵਿਰੋਧੀ ਸਨ, ਜਿਨ੍ਹਾਂ ਨੂੰ ਪਾਰਟੀ ਨੇ ਸਮਝਿਆ ਕਿ ਇਹ ਪਾਰਟੀ ਨੂੰ ਨੁਕਸਾਨ ਪਹੁੰਚਾਉਣਗੀਆਂ ਤੇ ਕਈ ਸੀਨੀਅਰ ਲੀਡਰ ਜਿਹੜੇ ਹੈਗੇ ਨੇ ਉਹਨਾਂ ਨੂੰ ਪਾਰਟੀ ਤੋਂ ਬਾਹਰ ਕੱਢਿਆ ਗਿਆ?
ਦੇਖੋ, ਗੱਲ ਇਹ ਹੈ ਕਿ ਪਾਰਟੀ ਦੀ ਤੇ ਹਮੇਸ਼ਾ ਹੀ ਕੋਸ਼ਿਸ਼ ਹੁੰਦੀ ਹੈ ਕਿ ਚਾਹੇ ਪਾਰਟੀ ਦਾ ਕੋਈ ਵੱਡਾ ਲੀਡਰ ਹੋਵੇ, ਚਾਹੇ ਛੋਟਾ ਲੀਡਰ ਹੋਵੇ, ਹਰ ਇੱਕ ਦੀ ਆਪੋ ਆਪਣੀ ਕੰਟਰੀਬਿਊਸ਼ਨ ਹੁੰਦੀ ਹੈ ਤੇ ਪਾਰਟੀ ਹਮੇਸ਼ਾ ਜਿਹੜੀ ਹੈ ਕੋਸ਼ਿਸ਼ ਕਰਦੀ ਹੈ ਕਿ ਸਾਰਾ ਪਰਿਵਾਰ ਇਕੱਠਾ ਰਵੇ ਤੇ ਪਾਰਟੀ ਅੱਗੇ ਵਧੇ। ਪਰ ਕਈ ਵਾਰੀ ਹੁੰਦਾ ਕਿ ਕੁਝ ਇਹੋ ਜਿਹੀਆਂ ਘਟਨਾਵਾਂ ਸ਼ੁਰੂ ਹੋ ਜਾਂਦੀਆਂ ਜਿਹਦੇ ਨਾਲ ਪਾਰਟੀ ਦਾ ਅਨੁਸ਼ਾਸਨ ਜਿਹੜਾ ਉਹ ਖਰਾਬ ਹੁੰਦਾ ਤੇ ਪਰਿਵਾਰ ਭਾਵੇਂ ਛੋਟਾ ਹੋਵੇ ਭਾਵੇਂ ਵੱਡਾ ਹੋਵੇ, ਜੇ ਅਨੁਸ਼ਾਸਨ ਪਰਿਵਾਰ ਦੇ ਵਿੱਚ ਨਾ ਰਵੇ ਤੇ ਫਿਰ ਉਹ ਪਰਿਵਾਰ ਜਿਹੜਾ ਅੱਗੇ ਨਹੀਂ ਵਧ ਸਕਦਾ। ਇਸ ਕਰਕੇ ਸਾਡੇ ਵੀ ਕੁਝ ਸੀਨੀਅਰ ਸਾਥੀ ਕਾਫੀ ਲੰਬੇ ਸਮੇਂ ਤੋਂ ਕੁਝ ਇਹੋ ਜਿਹੀਆਂ ਗਤੀਵਿਧੀਆਂ ਕਰ ਰਹੇ ਸੀ ਜਿਹੜੀਆਂ ਪਾਰਟੀ ਅਨੁਸ਼ਾਸਨ ਦੇ ਅਨੁਕੂਲ ਨਹੀਂ ਸੀ, ਪਰ ਫਿਰ ਵੀ ਪਾਰਟੀ ਵੱਡਾ ਜਿਗਰਾ ਰੱਖਦੀ ਹੁੰਦੀ ਹੈ। ਪਾਰਟੀ ਨੇ ਅਪੀਲਾਂ ਵੀ ਕੀਤੀਆਂ ਸੀ, ਪਾਰਟੀ ਦੀ ਵਰਕਿੰਗ ਕਮੇਟੀ ਨੇ ਰੈਜੋਲੂਸ਼ਨ ਵੀ ਕੀਤਾ ਕਿ ਜੇ ਤੁਸੀਂ ਵਾਕਈ ਪਾਰਟੀ ਨੂੰ ਤਗੜਾ ਕਰਨਾ ਚਾਹੁੰਦੇ ਹੋ ਤਾਂ ਪਾਰਟੀ ਦੇ ਪਲੇਟਫਾਰਮ ਦੇ ਉੱਤੇ ਆ ਕੇ ਆਪਣੀ ਗੱਲ ਰੱਖੋ। ਹੁਣ ਵਰਕਿੰਗ ਕਮੇਟੀ ਰੈਜੋਲੂਸ਼ਨ ਕਰਕੇ ਇਹ ਗੱਲ ਕਵੇ ਤੇ ਇਸ ਤੋਂ ਵੱਡੀ ਮੈਂ ਸਮਝਦਾ ਕੋਈ ਹੋ ਨਹੀਂ ਸਕਦੀ, ਕਿਉਂਕਿ ਇਕੱਲੇ ਪ੍ਰਧਾਨ ਸਾਹਿਬ ਨੇ ਨਹੀਂ ਜਾਂ ਇਕੱਲੇ ਕਿਸੇ ਹੋਰ ਲੀਡਰ ਨੇ ਨਹੀਂ, ਵਰਕਿੰਗ ਕਮੇਟੀ ਸਭ ਤੋਂ ਸੁਪਰੀਮ ਬਾਡੀ ਹੈ ਤੇ ਉਹਨੇ ਰੈਜੋਲੂਸ਼ਨ ਕਰ ਦਿੱਤਾ ਕਿ ਸਾਰਿਆਂ ਨੂੰ ਪਾਰਟੀ ਫੋਰਮ ਤੇ ਗੱਲ ਰੱਖਣੀ ਚਾਹੀਦੀ ਹੈ। ਔਰ ਮੈਂ ਸੋਚਦਾ ਸੀ ਕਿ ਪੁਰਾਣੇ ਸਾਥੀ ਜਿਹੜੇ ਸਾਡੇ ਸੀ ਉਹਨਾਂ ਨੂੰ ਇਹ ਗੱਲ ਸਵੀਕਾਰ ਕਰਨੀ ਚਾਹੀਦੀ ਸੀ, ਪਰ ਬੜਾ ਲੰਬਾ ਸਮਾਂ ਦਿੱਤਾ ਗਿਆ। ਹੁਣ ਜਦੋਂ ਪੈਰਲਲ ਜਿਹੜੀਆਂ ਜਥੇਬੰਦੀਆਂ ਬਣਨ ਲੱਗ ਗਈਆਂ ਤੇ ਫਿਰ ਕੁਦਰਤੀ ਗੱਲ ਹੈ ਕਿ ਉਹਦਾ ਫਿਰ ਪਾਰਟੀ ਦੇ ਅਨੁਸ਼ਾਸਨ ਤੇ ਬੜਾ ਮਾੜਾ ਅਸਰ ਪੈਂਦਾ। ਸੋ ਫਿਰ ਮਜਬੂਰੀ ਹੁੰਦੀ ਹੈ ਜਦੋਂ ਕੋਈ ਪਾਰਟੀ ਦੇ ਅਨੁਸ਼ਾਸਨ ਦੇ ਮੁਤਾਬਕ ਨਹੀਂ ਚੱਲਦਾ, ਕਿਉਂਕਿ ਪਾਰਟੀ ਵੱਡੀ ਹੁੰਦੀ ਹੈ, ਲੀਡਰ ਭਾਵੇਂ ਕੋਈ ਜਿੱਡਾ ਮਰਜ਼ੀ ਵੱਡਾ ਹੋਵੇ, ਜੇ ਕੱਲ੍ਹ ਨੂੰ ਮੈਂ ਅਨੁਸ਼ਾਸਨ ਤੋੜਾਂਗਾ ਤੇ ਮੈਨੂੰ ਵੀ ਪਾਰਟੀ ਨੇ ਦੂਜਾ ਇਸੇ ਤਰ੍ਹਾਂ ਹੀ ਬਾਹਰ ਕਰਨਾ। ਇਸ ਕਰਕੇ ਅਨੁਸ਼ਾਸਨ ਤਾਂ ਪ੍ਰਧਾਨ ਤੋਂ ਲੈ ਕੇ ਥੱਲੇ ਤੱਕ ਹਰ ਵਰਕਰ ਤੇ ਲਾਗੂ ਹੁੰਦਾ। ਇਸ ਕਰਕੇ ਕੱਲ੍ਹ ਜਦੋਂ ਸਾਰੇ ਫਿਰ ਪਾਰਟੀ ਦੇ ਕੇਡਰ ਦੀ, ਲੀਡਰਾਂ ਦੀ ਲਗਾਤਾਰ ਜੋ ਰਾਏ ਆ ਰਹੀ ਸੀ ਕਿ ਇਸ ਤਰ੍ਹਾਂ ਪਾਰਟੀ ਅਨੁਸ਼ਾਸਨ ਕਾਇਮ ਨਹੀਂ ਰਹਿ ਸਕਦਾ, ਇਹ ਲੋਕੀ ਪਾਰਟੀ ਨੂੰ ਕਮਜ਼ੋਰ ਕਰ ਰਹੇ ਆ, ਪਾਰਟੀ ਨੂੰ ਢਾਹ ਲਾ ਰਹੇ ਆ, ਦੂਜੀਆਂ ਸ਼ਕਤੀਆਂ ਇਹਨਾਂ ਦੇ ਪਿੱਛੇ ਸਰਗਰਮ ਹੋ ਗਈਆਂ, ਇਸ ਕਰਕੇ ਫਿਰ ਕੱਲ੍ਹ ਅਨੁਸ਼ਾਸਨੀ ਕਮੇਟੀ ਨੇ ਫੈਸਲਾ ਲੈ ਕੇ ਅੱਠ ਲੀਡਰਾਂ ਨੂੰ ਬਾਹਰ ਦਾ ਰਸਤਾ ਦਿਖਾਇਆ।
ਕਈ ਵੱਡੇ ਲੀਡਰ ਜਿਹੜੇ ਹੈਗੇ ਨੇ ਉਹ ਇਹਨਾਂ ਵਿੱਚ ਸ਼ਾਮਿਲ ਨੇ। ਕੀ ਸਾਰੀਆਂ ਸੰਭਾਵਨਾਵਾਂ ਜਾਂ ਫਿਰ ਇਹ ਕਹੀਏ ਕਿ ਸਾਰੇ ਵਿਕਲਪ ਜਿਹੜੇ ਹੈਗੇ ਨੇ ਉਹ ਖਤਮ ਹੋ ਚੁੱਕੇ ਸਨ ਗੱਲਬਾਤ ਕਰਨ ਦੇ ਜਾਂ ਮੁੜ ਵਾਪਸੀ ਘਰ ਪਰਤਣ ਦੇ?
ਨਹੀਂ, ਹੁਣ ਦੇਖੋ, ਜਦੋਂ ਪਬਲਿਕਲੀ ਵੀ ਤੁਸੀਂ ਅਪੀਲ ਨੂੰ ਠੁਕਰਾ ਦਿੰਦੇ ਹੋ, ਪਾਰਟੀ ਦੇ ਰੈਜੂਲੇਸ਼ਨ ਨੂੰ ਵੀ, ਜਿਹੜਾ ਕਿ ਮੀਡੀਆ ਦੇ ਵਿੱਚ ਅਸੀਂ ਜਾਰੀ ਵੀ ਕੀਤਾ, ਅਖਬਾਰਾਂ ਦੇ ਵਿੱਚ ਛਪਿਆ ਵੀ ਹੈ, ਤੇ ਉਹਦੇ 'ਚ ਬਕਾਇਦਾ ਇਹ ਗੱਲ ਦਾ ਜ਼ਿਕਰ ਸੀ ਕਿ ਜੇ ਤੁਸੀਂ ਪਾਰਟੀ ਫੋਰਮ ਦੇ ਉੱਤੇ ਗੱਲ ਨਹੀਂ ਕਰਦੇ ਤੇ ਇਹਦਾ ਮਤਲਬ ਤੁਸੀਂ ਆਪਣੇ ਆਪ ਨੂੰ ਪਾਰਟੀ ਨਾਲੋਂ ਵੱਖਰਾ ਕਰਨਾ ਚਾਹੁੰਦੇ, ਤੁਹਾਡਾ ਪਾਰਟੀ ਦੇ ਜਿਹੜੀ ਆਰਗੇਨਾਈਜੇਸ਼ਨ ਹੈ ਉਹਦੇ 'ਚ ਭਰੋਸਾ ਨਹੀਂ ਹੈ। ਪਰ ਫਿਰ ਵੀ ਇਹ ਗੱਲ ਨੂੰ ਨਹੀਂ ਸਮਝ ਪਾ ਰਹੇ ਸੀ, ਤੇ ਫਿਰ ਹੁਣ ਕਿੰਨੀ ਕੁ ਦੇਰ ਪਾਰਟੀ ਜਿਹੜੀ ਹੈ ਇੰਤਜ਼ਾਰ ਕਰ ਸਕਦੀ ਹੈ? ਸੋ ਅਨੁਸ਼ਾਸਨੀ ਕਮੇਟੀ ਨੇ ਬੜਾ ਸੋਚ ਸਮਝ ਕੇ ਤੇ ਬੜਾ ਔਖਾ ਹੁੰਦਾ ਫੈਸਲਾ ਲੈਣਾ ਇਸ ਤਰ੍ਹਾਂ ਦਾ, ਪਰ ਮਜਬੂਰੀਆਂ ਹੁੰਦੀਆਂ ਕਿਉਂਕਿ ਪਾਰਟੀ ਤੋਂ ਵੱਡਾ ਕੋਈ ਵੀ ਨਹੀਂ, ਅਨੁਸ਼ਾਸਨ ਸਾਰਿਆਂ ਤੇ ਇੱਕੋ ਜਿਹਾ ਹੁੰਦਾ।
ਜਿਨ੍ਹਾਂ ਲੀਡਰਾਂ ਨੂੰ ਦੇ ਉੱਤੇ ਖਿਲਾਫ ਕਾਰਵਾਈ ਕੀਤੀ ਗਈ ਹੈ ਸਰ, ਉਹਨਾਂ ਦਾ ਇਹ ਕਹਿਣਾ ਕਿ ਅਕਾਲੀ ਦਲ 'ਚ ਅਸੀਂ ਅੱਜ ਵੀ ਹਾਂ ਤੇ ਅਕਾਲੀ ਦਲ ਅਸੀਂ ਹਾਂ ਤੇ ਰਹਾਂਗੇ।
ਚਲੋ, ਇਹ ਤਾਂ ਇੱਦਾਂ ਹੀ ਚੱਲਦਾ ਹੁੰਦਾ, ਇਹਦੇ ਤੇ ਤਾਂ ਕੋਈ ਗੱਲ ਨਹੀਂ। ਇੰਨਾ ਕੁ ਤਾਂ ਹੱਕ ਹੁੰਦਾ ਬੰਦੇ ਨੂੰ, ਜਦੋਂ ਕੋਈ ਤਸੱਲੀ ਬਖਸ਼ ਜਵਾਬ ਤਾਂ ਬਣਦਾ ਨਹੀਂ ਹੁੰਦਾ। ਜੇ ਤਾਂ ਪਾਰਟੀ ਨੇ ਕਾਹਲੀ ਕੀਤੀ ਹੋਵੇ ਫਿਰ ਤਾਂ ਤੁਹਾਡੇ ਕੋਲੇ ਕਿੰਨਾ ਕੁਝ ਕਹਿਣ ਨੂੰ ਹੁੰਦਾ। ਉਹ ਤਾਂ ਪਬਲਿਕ ਨੂੰ ਸਾਰਾ ਕੁਝ ਪਬਲਿਕ ਦੀ ਨੌਲੇਜ ਹੈ। ਜਦੋਂ ਹਰ ਚੀਜ਼ ਪਬਲਿਕ ਦੀ ਨੌਲੇਜ 'ਚ ਹੋਵੇ ਤੇ ਇੰਨੇ ਲੰਬੇ ਸਮੇਂ ਤੋਂ ਚੱਲ ਰਹੀ ਹੋਵੇ, ਫਿਰ ਆਪਣੇ ਆਪ ਨੂੰ ਜਸਟੀਫਾਈ ਵੀ ਕੋਈ ਨਹੀਂ ਕਰ ਸਕਦਾ।
ਸਰ, ਹੁਣ ਅੱਗੇ ਪਾਰਟੀ, ਕਿਉਂਕਿ ਇੱਕ ਵੱਡੇ ਕਈ ਵੱਡੇ ਲੀਡਰ ਜਿਹੜੇ ਹੈਗੇ ਨੇ ਉਹ ਪਾਰਟੀ ਤੋਂ ਅੱਡ ਹੋਏ ਨੇ, ਕਿਉਂ ਕਿਉਂਕਿ ਹੁਣ ਇਲੈਕਸ਼ਨ ਜਿਹੜਾ ਹੈਗਾ ਬਾਈਪੋਲ ਵੀ ਆ ਰਹੇ ਹੈ ਤੇ ਇਸ ਦੇ ਨਾਲ ਹੀ ਕਿਤੇ ਨਾ ਕਿਤੇ ਪੰਚਾਇਤੀ ਚੋਣਾਂ ਵੀ ਜਿਹੜੀਆਂ ਹੈਗੀਆਂ ਉਹ ਹੋਣ ਜਾ ਰਹੀਆਂ ਨੇ ਪੰਜਾਬ ਦੇ ਵਿੱਚ। ਕੀ ਲੱਗਦਾ ਇਸ ਵੇਲੇ ਪਾਰਟੀ ਦੇ ਸਾਹਮਣੇ ਆਪਣੇ ਆਪ ਨੂੰ ਹੋਰ ਮਜ਼ਬੂਤ ਕਰਨ ਦੀ ਇੱਕ ਵੱਡੀ ਚੁਣੌਤੀ ਖੜੀ ਹੋ ਗਈ ਹੈ?
ਦੇਖੋ, ਗੱਲ ਇਹ, ਪਾਰਟੀ ਤਾਂ ਉਸੇ ਤਰ੍ਹਾਂ ਹੀ ਪਿੰਡ ਪੱਧਰ ਤੱਕ ਖੜੀ ਹੈ ਔਰ ਪੰਚਾਇਤੀ ਚੋਣਾਂ ਤਾਂ ਅਸੀਂ ਪਾਰਟੀ ਟਿਕਟ ਦੇ ਉੱਤੇ ਕਦੀ ਲੜਦੇ ਵੀ ਨਹੀਂ। ਉਹ ਤਾਂ ਜਿਹੜੀ ਹੈ ਜਾਤੀ ਇਲੈਕਸ਼ਨ ਹੁੰਦੀ ਹੈ, ਪਿੰਡ ਪੱਧਰ ਦੇ ਉੱਤੇ ਭਾਈਚਾਰਕ ਜਿਹੜੀ ਹੈ ਉਹ ਇਲੈਕਸ਼ਨ ਹੁੰਦੀ ਹੈ। ਉਹਦੇ ਚ ਪੋਲੀਟੀਕਲ ਪਾਰਟੀਆਂ ਜਿਹੜੀਆਂ ਦਖਲਅੰਦਾਜ਼ੀ ਨਹੀਂ ਕਰਦੀਆਂ ਹੁੰਦੀਆਂ, ਕਿਉਂਕਿ ਲੋਕਾਂ ਨੇ ਆਪਣੇ ਭਾਈਚਾਰਕ ਸਾਂਝ ਦੇ ਹਿਸਾਬ ਦੇ ਨਾਲ ਜੋ ਪਿੰਡ ਪੱਧਰ ਤੇ ਉਹਨਾਂ ਨੂੰ ਠੀਕ ਲੱਗਦਾ ਹੁੰਦਾ, ਬਹੁਤ ਵਾਰੀ ਫੈਸਲੇ ਪਾਰਟੀ ਪੱਧਰ ਤੋਂ ਉੱਪਰ ਉੱਠ ਕੇ ਹੁੰਦੇ ਨੇ। ਇਸ ਕਰਕੇ ਅਸੀਂ ਵੀ ਉਸ ਚੀਜ਼ ਨੂੰ ਐਨਕਰੇਜ ਕਰਦੇ ਹਾਂ। ਉੱਥੇ ਸਾਡੇ ਪਾਰਟੀ ਦੇ ਲੀਡਰ ਵੀ ਲੜਦੇ ਨੇ, ਉਹ ਵੀ ਨਿੱਜੀ ਤੌਰ ਦੇ ਉੱਤੇ ਉੱਥੇ ਲੜਦੇ ਨੇ ਤੇ ਹੋਰ ਵੀ ਪਾਰਟੀਆਂ ਦੇ ਲੜਦੇ ਨੇ, ਨਿਊਟਰਲ ਬੰਦੇ ਵੀ ਲੜਦੇ ਨੇ। ਇਸ ਕਰਕੇ ਉਹ ਇਲੈਕਸ਼ਨ ਹੋਰ ਤਰ੍ਹਾਂ ਦੀ ਹੁੰਦੀ ਹੈ। ਜਦੋਂ ਬਲਾਕ ਸੰਮਤੀਆਂ, ਜ਼ਿਲ੍ਹਾ ਪ੍ਰੀਸ਼ਦ ਤੇ ਕਾਰਪੋਰੇਸ਼ਨ ਦੀ ਇਲੈਕਸ਼ਨ ਆਏਗੀ, ਉਹ ਪਾਰਟੀ ਪੱਧਰ ਤੇ ਹੁੰਦੀ ਹੈ। ਉੱਥੇ ਡਟ ਕੇ ਸਾਰੇ ਥਾਵਾਂ ਤੇ ਅਸੀਂ ਲੜਾਂਗੇ।
ਔਰ ਉਹਨਾਂ ਲੀਡਰਾਂ ਦਾ ਇਹ ਆਰੋਪ ਹੈ ਕਿ ਜਿਹੜੀ ਲੀਡਰਸ਼ਿਪ ਹੈ ਪਾਰਟੀ ਦੀ, ਉਸ ਦੀਆਂ ਕਈ ਉਸ ਦੇ ਕਈ ਕੰਮ ਇਹੋ ਜਿਹੇ ਨੇ ਜਿਸ ਨੇ ਪਾਰਟੀ ਨੂੰ ਕਿਤੇ ਨਾ ਕਿਤੇ ਨੁਕਸਾਨ ਪਹੁੰਚਾਇਆ, ਜਿਸ ਕਰਕੇ ਪਾਰਟੀ ਨਾ ਵਿਧਾਨ ਸਭਾ ਚੋਣਾਂ ਤੇ ਨਾ ਲੋਕ ਸਭਾ ਚੋਣਾਂ ਦੇ ਵਿੱਚ ਚੰਗਾ ਪ੍ਰਦਰਸ਼ਨ ਕਰ ਸਕੀ, ਤੇ ਇਹੀ ਕਾਰਨ ਸਨ ਕਿ ਉਹ ਸੁਧਾਰ ਚਾਹੁੰਦੇ ਸੀ।
ਨਹੀਂ, ਦੇਖੋ, ਗੱਲ ਇਹ ਹੈ ਨਾ, ਅਸੀਂ ਤਾਂ ਕਹਿੰਦੇ ਸੀ ਜੋ ਵੀ ਤੁਹਾਡੀ ਰਾਏ ਹੈਗੀ ਹੈ ਤੁਸੀਂ ਪਾਰਟੀ ਦੇ ਫੋਰਮ ਦੇ ਉੱਤੇ ਆ ਕੇ ਰੱਖੋ। ਇਹ ਗੱਲ ਪਾਰਟੀ ਫੋਰਮ ਦੇ ਆ ਕੇ ਵੀ ਕਹੀ ਜਾਂਦੀ ਸੀ। ਹੁਣ ਜਿੰਨੀਆਂ ਸਾਡੀਆਂ ਮੀਟਿੰਗਾਂ ਹੋਈਆਂ, ਚਾਹੇ ਵਰਕਿੰਗ ਕਮੇਟੀ ਸੀ, ਚਾਹੇ ਜ਼ਿਲ੍ਹਾ ਜਥੇਦਾਰਾਂ ਦੀ, ਚਾਹੇ ਵਿੰਗਾਂ ਦੀ, ਸਾਰਿਆਂ ਦੇ ਵਿੱਚ ਪ੍ਰਧਾਨ ਜੀ ਨੇ ਕਿਹਾ ਕਿ ਮੈਨੂੰ ਪਹਿਲਾਂ ਇਹ ਰਾਏ ਦਿਓ ਕਿ ਜੇ ਤਾਂ ਤੁਹਾਡਾ ਮੇਰੇ 'ਚ ਭਰੋਸਾ ਹੈ ਤਾਂ ਮੈਂ ਪ੍ਰਧਾਨ ਰਹਿਣਾ, ਨਹੀਂ ਤਾਂ ਖੁੱਲ੍ਹੀ ਛੁੱਟੀ ਹੈ, ਜਿਹਨੂੰ ਤੁਸੀਂ ਪ੍ਰਧਾਨ ਬਣਾਉਣਾ ਚਾਹੁੰਦੇ ਹੋ ਤੁਸੀਂ ਬਣਾਓ। ਤੇ ਇੱਕ ਜ਼ਬਾਨ ਦੇ ਵਿੱਚ ਯੂਨੈਨਿਮਸਲੀ ਹਰ ਮੀਟਿੰਗ ਦੇ ਵਿੱਚ ਸਾਰਿਆਂ ਨੇ ਰੈਜ਼ੋਲੂਸ਼ਨ ਪਾ ਕੇ ਤੇ ਕਿਹਾ ਵੀ ਇਹ ਇਸ਼ੂ ਹੀ ਨਹੀਂ ਹੈ, ਤੁਸੀਂ ਦੁਬਾਰਾ ਇਹ ਮੂੰਹੋਂ ਗੱਲ ਨਹੀਂ ਕੱਢਣੀ। ਇਸ ਕਰਕੇ ਜੋ ਵਿੱਚ ਬੈਠੇ ਹੁੰਦੇ ਉਹ ਵੀ ਆਪਣੀ ਗੱਲ ਰੱਖ ਲੈਂਦੇ, ਪਰ ਉੱਥੇ ਜਦੋਂ ਸਾਰੀ ਪਾਰਟੀ ਦੀ ਇੱਕ ਗੱਲ ਤੇ ਸਰਬਸੰਮਤੀ ਆ, ਫਿਰ ਦੋ ਤਿੰਨ ਬੰਦਿਆਂ ਦੇ ਕਹਿਣ ਨਾਲ ਉਹਨਾਂ ਦੀ ਵੀ ਫਿਰ ਇਹੀ ਬਣਦਾ ਹੁੰਦਾ ਕਿ ਤੁਸੀਂ ਵੀ ਫਿਰ ਬਹੁਸੰਮਤੀ ਦੀ ਗੱਲ ਮੰਨੋ। ਹੋ ਸਕਦਾ ਨਿੱਜੀ ਵਿਚਾਰ ਕਿਸੇ ਦਾ ਆਪਣਾ ਵੱਖਰਾ ਹੁੰਦਾ, ਪਾਰਟੀਆਂ ਇਹਨੂੰ ਮਾੜਾ ਨਹੀਂ ਸਮਝਦੀਆਂ ਜੇ ਕੋਈ ਮੀਟਿੰਗ 'ਚ ਅਲੱਗ ਵਿਚਾਰ ਵੀ ਦੇ ਦਿੰਦਾ, ਪਰ ਇਹ ਤੁਹਾਡੀ ਆਪਣੀ ਹੈ ਕਿ ਤੁਸੀਂ ਜਿਹੜੀ ਹੈ ਮੀਟਿੰਗ ਨੂੰ ਕਨਵਿੰਸ ਕਰ ਪਾਉਂਦੇ ਹੋ ਕਿ ਨਹੀਂ ਕਰ ਪਾਉਂਦੇ। ਬਹੁਤ ਵਾਰੀ ਚੀਜ਼ਾਂ ਦੇ ਉੱਤੇ ਸਾਡੀ ਰਾਏ ਜਿਹੜੀ ਹੈ ਪਾਰਟੀ ਦੇ ਬਾਕੀ ਲੀਡਰ ਨਾਲੋਂ ਵੱਖਰੀ ਹੁੰਦੀ ਹੈ, ਪਰ ਜਦੋਂ ਸਾਨੂੰ ਲੱਗਦਾ ਕਿ ਬਹੁ ਗਿਣਤੀ ਦੀ ਰਾਏ ਸਾਡੇ ਨਾਲੋਂ ਅਲੱਗ ਹੈ ਤੇ ਅਸੀਂ ਆਪਣੇ ਆਪ ਉਹਨਾਂ ਨੂੰ ਜਿਹੜਾ ਹੈਗਾ ਮੌਕਾ ਦਿੰਦੇ ਹਾਂ ਵੀ ਨਹੀਂ ਠੀਕ ਹੈ, ਜੇ ਬਹੁ ਗਿਣਤੀ ਇਹ ਚਾਹੁੰਦੀ ਹੈ ਤਾਂ ਅਸੀਂ ਨਾਲ। ਰਾਜਨੀਤੀ ਇਸੇ ਤਰੀਕੇ ਹੀ ਚੱਲਦੀ ਹੈ, ਹੰਡਰਡ ਪਰਸੈਂਟ ਤਾਂ ਕਿਸੇ ਗੱਲ ਦੇ ਉੱਤੇ ਵੀ ਸਹਿਮਤੀ ਨਹੀਂ ਹੁੰਦੀ, ਵਿਚਾਰਾਂ ਦਾ ਹਮੇਸ਼ਾ ਵਖਰੇਵਾਂ ਥੋੜ੍ਹਾ ਬਹੁਤਾ ਹੁੰਦਾ, ਪਰ ਇਹ ਹੈ ਕਿ ਜਦੋਂ ਤੁਹਾਨੂੰ ਲੱਗਦਾ ਕਿ ਤੁਹਾਡੇ ਵਿਚਾਰਾਂ ਨੂੰ ਜਾਂ ਤੁਸੀਂ ਲੋਕਾਂ ਨੂੰ ਆਪਣੇ ਵਿਚਾਰਾਂ ਨਾਲ ਕਨਵਿੰਸ ਨਹੀਂ ਕਰ ਪਾ ਰਹੇ, ਫਿਰ ਤੁਸੀਂ ਪਿੱਛੇ ਹਟ ਜਾਂਦੇ ਵੀ ਕੋਈ ਨਹੀਂ ਜੋ ਠੀਕ ਹੈ। ਜਾਂ ਕਈ ਵਾਰੀ ਤੁਸੀਂ ਅਲੱਗ ਰਾਏ ਰੱਖਦੇ ਹੋ, ਬਾਕੀਆਂ ਦੀ ਅਲੱਗ ਹੁੰਦੀ ਤੇ ਕਈ ਵਾਰੀ ਵਿੱਚ ਵਿਚਾਲੇ ਦਾ ਰਸਤਾ ਨਿਕਲ ਆਉਂਦਾ ਤੇ ਸਾਰੇ ਸਹਿਮਤ ਹੋ ਜਾਂਦੇ ਵੀ ਆਹ ਵੀ ਗੱਲ ਠੀਕ ਹੈ ਵੀ ਵਿੱਚ ਆ ਵੀ ਇੰਨੀ ਕੋਈ ਅਮੈਂਡਮੈਂਟ ਕਰ ਲੈਂਦੇ ਹਾਂ, ਉਸ ਤਰ੍ਹਾਂ ਕੰਮ ਚੱਲਦਾ। ਇਸ ਲਈ ਇਹ ਨਹੀਂ ਹੁੰਦਾ, ਇੱਕ ਛੋਟਾ ਜਿਹਾ ਪਰਿਵਾਰ ਹੁੰਦਾ, ਉਹਦੇ 'ਚ ਵੀ ਕਈ ਵਾਰੀ ਸਾਰਿਆਂ ਦੀ ਵੱਖਰੀ ਵੱਖਰੀ ਰਾਏ ਹੁੰਦੀ, ਪਰ ਫਿਰ ਇੱਕ ਰਾਏ ਬਣਾਉਣੀ ਪੈਂਦੀ ਹੈ, ਉਹਦੇ ਨਾਲ ਜਿਹੜੀ ਹੈ ਫੈਮਿਲੀ ਅੱਗੇ ਚੱਲਦੀ ਹੈ। ਇਸ ਲਈ ਇੱਥੇ ਤਾਂ ਸਾਰੇ ਇਕਜੁੱਟ ਸੀ।
ਸਰ, ਕਿਉਂਕਿ ਉਹ ਲੀਡਰ ਜਿਹੜੇ ਹੈਗੇ ਉਹ ਅਜੇ ਵੀ ਆਪਣੇ ਆਪ ਨੂੰ ਅਕਾਲੀ ਦਲ ਤੋਂ ਵੱਖ ਨਹੀਂ ਮੰਨ ਰਹੇ, ਜੇ ਉਹ ਕੋਈ ਲੀਗਲ ਸਪੋਰਟ ਲੈਂਦੇ ਨੇ ਤਾਂ ਪਾਰਟੀ ਕੀ ਲੀਗਲ ਲੀਗਲੀ ਤੌਰ ਤੇ ਵੀ ਲੜਾਈ ਲੜਨ ਨੂੰ ਤਿਆਰ ਹੈ?
ਉਹ ਤਾਂ ਹਮੇਸ਼ਾ ਹੀ ਹਰ ਇੱਕ ਦਾ ਰਾਈਟ ਹੁੰਦਾ ਨਾ। ਇਹ ਪਾਰਟੀ ਜਿਹੜੀ ਚੱਲਦੀ ਹੈ ਸੰਵਿਧਾਨ ਦੇ ਉੱਤੇ ਚੱਲਦੀ ਹੈ। ਪਾਰਟੀ ਦਾ ਇੱਕ ਰਿਟਨ ਕਨਸਟੀਟਿਊਸ਼ਨ ਹੈ, ਉਹਦੇ ਮੁਤਾਬਕ ਭਰਤੀ ਹੁੰਦੀ ਹੈ, ਉਹਦੇ ਮੁਤਾਬਕ circle delegate, district delegate, state delegate ਬਣਦੇ ਆ। ਸਟੇਟ ਡੈਲੀਗੇਟ ਜਦੋਂ ਇਜਲਾਸ ਹੁੰਦਾ ਉਹ ਪ੍ਰਧਾਨ ਦੀ ਚੋਣ ਕਰਦੇ ਆ, ਵਰਕਿੰਗ ਕਮੇਟੀ ਦੀ ਚੋਣ ਕਰਦੇ ਆ, ਅਹੁਦੇਦਾਰਾਂ ਦੀ ਚੋਣ ਕਰਦੇ ਆ। ਜਦੋਂ ਫੈਸਲਾ ਕਰਨਾ ਹੁੰਦਾ ਪ੍ਰਧਾਨਗੀ ਦਾ, ਇੱਕੋ ਇੱਕ ਫੋਰਮ ਹੈ, ਉਹ ਹੈ ਡੈਲੀਗੇਟ ਸੈਸ਼ਨ।
ਇਸ ਕਰਕੇ ਡੈਲੀਗੇਟ ਸੈਸ਼ਨ ਜਿੰਨੀ ਦੇਰ ਤੱਕ ਕਿਸੇ ਨੂੰ ਪ੍ਰਧਾਨਗੀ ਤੋਂ ਲਾਹੁੰਦਾ ਨਹੀਂ, ਉਨੀ ਦੇਰ ਤੱਕ ਕਿਸੇ ਇੱਕ, ਦੋ, ਚਾਰ ਬੰਦਿਆਂ ਦੇ ਕਹਿਣ ਦੇ ਉੱਤੇ ਕਦੀ ਪਾਰਟੀਆਂ ਦੇ ਪ੍ਰਧਾਨ ਨਹੀਂ ਬਦਲਦੇ, ਕਿਉਂਕਿ ਟਾਈਮ ਹੁੰਦਾ ਪੰਜ ਸਾਲ ਦਾ। ਇਸ ਕਰਕੇ ਜੇ ਕਿਸੇ ਦੇ ਨਾਲ ਮੈਜੋਰਟੀ ਹੋਵੇ ਡੈਲੀਗੇਟਾਂ ਦੀ, ਤੇ ਉਹ ਡੈਲੀਗੇਟ ਸੈਸ਼ਨ ਦੀ ਮੰਗ ਕਰ ਲੈਂਦਾ। ਹੋਰ ਲੀਗਲ ਤਰੀਕਾ ਹੀ ਇਹ ਹੈ, ਹੋਰ ਕੋਈ ਲੀਗਲ ਤਰੀਕਾ ਕਿਹੜਾ? ਤੇ ਅੱਜ ਦੀ ਤਰੀਕ 'ਚ ਜਿਹੜੇ ਆ ਵਰਕਿੰਗ ਕਮੇਟੀ 'ਚ ਨੇ, ਦੂਜੇ ਨੇ, ਸਾਰੇ ਡੈਲੀਗੇਟ ਹੀ ਨੇ, ਸਾਰੇ ਸਟੇਟ ਦੇ ਡੈਲੀਗੇਟ ਹੀ ਨੇ, ਜਿੰਨੇ ਆਫਿਸ ਬੀਅਰਰ ਨੇ ਉਹ ਸਾਰੇ ਯੂਨੈਨਿਮਸ ਹੀ ਹੈ, ਉੱਥੇ ਕੋਈ ਡਿਵੀਜ਼ਨ ਹੈ ਹੀ ਨਹੀਂ। ਇਸ ਕਰਕੇ ਜੇ ਕੋਈ ਪੰਜ ਸੱਤ ਦਸ ਬੰਦੇ ਹੋਣ ਵੀ, ਤੇ ਫਿਰ ਉਹਨਾਂ ਦੀ ਇਸ ਗੱਲ ਤੇ ਤਾਂ ਪ੍ਰਵਾਨਗੀ ਨਹੀਂ ਹੋਣੀ। ਇਸ ਕਰਕੇ ਲੀਗਲ ਤਰੀਕਾ ਹੋਰ ਕਿਹੜਾ ਹੁੰਦਾ? ਲੀਗਲ ਤਾਂ ਤਾਂ ਤੁਸੀਂ ਤਰੀਕਾ ਅਡਾਪਟ ਕਰਦੇ ਹੋ ਕਿ ਜੇ ਤੁਸੀਂ ਕੋਈ ਲੀਗਲ ਤਰੀਕਾ ਸ਼ੁਰੂ ਕੀਤਾ ਸੀ ਤੇ ਪਾਰਟੀ ਉਹਦੇ ਮੁਤਾਬਕ ਨਹੀਂ ਚੱਲੀ, ਠੀਕ ਹੈ ਨਾ? ਤੁਸੀਂ ਜਿਹੜਾ ਇਸ਼ੂ ਲੈ ਕੇ ਜਿਹੜਾ ਅਕਾਲ ਤਖਤ ਸਾਹਿਬ ਤੇ, ਅਸੀਂ ਅਕਾਲ ਤਖਤ ਸਾਹਿਬ ਨੇ ਸਪਸ਼ਟੀਕਰਨ ਮੰਗਿਆ, ਅਸੀਂ ਨਮਰਤਾ ਨਾਲ ਨਿਮਾਣੇ ਸਿੱਖ ਵਾਂਗੂ ਉੱਥੇ ਜਾ ਕੇ ਆਪਣਾ ਸਪਸ਼ਟੀਕਰਨ ਦਿਆ। ਤੁਸੀਂ ਆਪ ਹੀ ਇਸ਼ੂ ਅਕਾਲ ਤਖਤ ਸਾਹਿਬ ਤੋਂ ਲੈ ਕੇ ਤੇ ਇੰਤਜ਼ਾਰ ਵੀ ਨਹੀਂ ਕੀਤਾ, ਤੁਸੀਂ ਪਹਿਲਾਂ ਜਥੇਬੰਦੀ ਬਣਾਉਣੀ ਸ਼ੁਰੂ ਕਰ ਦਿੱਤੀ। ਪਰ ਗਲਤੀ, ਭਰੋਸਾ ਤੁਹਾਨੂੰ ਕਿਤੇ ਵੀ ਨਹੀਂ।
ਬਹੁਤ ਬਹੁਤ ਸ਼ੁਕਰੀਆ। ਤਾਂ ਇਹ ਸਨ ਡਾਕਟਰ ਦਲਜੀਤ ਸਿੰਘ ਚੀਮਾ, ਜਿਨ੍ਹਾਂ ਨੇ ਸਾਫ਼ ਤੌਰ ਤੇ ਕਿਹਾ ਹੈ ਕਿ ਕਾਫੀ ਅ, ਵਾਰ ਅਪੀਲ ਜਿਹੜੀ ਹੈਗੀ ਹੈ ਉਹਨਾਂ ਨੇਤਾਵਾਂ ਨੂੰ ਕੀਤੀ ਗਈ, ਆਖਿਰ ਪਾਰਟੀ ਨੂੰ ਮਜਬੂਰ ਹੋ ਕੇ ਇਹ ਫੈਸਲਾ ਲੈਣਾ ਪਿਆ ਕਿ ਇਹਨਾਂ ਨੇਤਾਵਾਂ ਨੂੰ ਪਾਰਟੀ ਤੋਂ ਬਾਹਰ ਦਾ ਰਸਤਾ ਦਿਖਾਇਆ ਜਾਵੇ। ਕੈਮਰਾਮੈਨ ਅਮਿਤ ਵਾਲੇ ਦੇ ਨਾਲ ਕੁਲਵੀਰ ਦੀਵਾਨ, INDIA NEWS, ਚੰਡੀਗੜ੍ਹ।